ਪੰਜਾਬ ਸਰਕਾਰ ਦੇ ਵੱਲੋਂ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦਾ ਵਧੀਆ ਭਵਿੱਖ ਬਣਾਉਣ ਦੇ ਲਈ ਉਹਨਾਂ ਨੂੰ ਕਈ ਤਰ੍ਹਾਂ ਦੇ ਟੈਸਟ ਜਿਹੜੇ ਨੇ ਉਹ ਪਹਿਲੇ ਦੱਸੇ ਜਾ ਰਹੇ ਹੈਗੇ ਨੇ। ਤਾਂ ਅੱਜ ਇੱਕ ਉਪਰਾਲਾ ਕੀਤਾ ਗਿਆ ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਦੇ ਵਿੱਚ ਕਿ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਇੱਥੇ ਮੌਕ ਟੈਸਟ ਕਰਵਾਇਆ ਗਿਆ ਤੇ ਪੇਪਰ ਦੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ ਹੈ। ਟੈਸਟ ਕਰਵਾਇਆ ਗਿਆ ਜਿਹਦੇ ਵਿੱਚ ਬੱਚਿਆਂ ਨੂੰ ਪਤਾ ਲੱਗੇਗਾ। ਤਾਂ ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਆ, ਮੈਰੀਟੋਰੀਅਸ ਸਕੂਲ ਦੇ ਬੱਚੇ ਜਿਹੜੇ ਮੌਜੂਦ ਹੈਗੇ ਆ ਔਰ ਮੌਕ ਟੈਸਟ ਜਿਹੜਾ ਕਰਵਾਇਆ ਗਿਆ ਜੀ ਜੇ ਮੇਨਸ ਤੇ ਨੀਟ ਦਾ, ਤਾਂ ਇਹਦੇ ਵਿੱਚ ਬੱਚਿਆਂ ਨੂੰ ਜਾਣਕਾਰੀ ਜਿਹੜੀ ਹੈ ਉਹ ਮਿਲੀ ਹੈਗੀ ਹੈ। ਤਾਂ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਸਾਡੇ ਨਾਲ ਗਜ਼ਲਪ੍ਰੀਤ ਵੀ ਮੌਜੂਦ ਨੇ। ਸਰ, ਅੱਜ ਇੱਥੇ ਜਿਹੜੀ ਜਾਣਕਾਰੀ ਦਿੱਤੀ ਗਈ, ਪੇਪਰ ਜਿਹੜਾ ਕਰਵਾਇਆ ਗਿਆ, ਇਸ ਨਾਲ ਕੀ ਫਾਇਦਾ ਹੋਊਗਾ?
ਅੱਜ ਛੇ ਜਨਵਰੀ ਦੋ ਹਜ਼ਾਰ ਚੌਵੀ ਨੂੰ ਅੱਜ ਅਸੀਂ ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਫਿਰੋਜ਼ਪੁਰ ਦੇ ਵਿੱਚ ਮੌਕ ਟੈਸਟ ਕੰਡਕਟ ਕਰਵਾਇਆ ਗਿਆ, ਜਿਸ ਵਿੱਚ ਮੈਡੀਕਲ ਤੇ ਨਾਨ ਮੈਡੀਕਲ ਦੇ ਸਟੂਡੈਂਟਸ ਵਾਸਤੇ ਅਸੀਂ ਜੇ ਡਬਲ ਈ ਮੇਨਸ ਤੇ ਨੀਟ ਦੇ ਪ੍ਰੈਪਰੇਸ਼ਨ ਦੇ ਰਿਗਾਰਡਿੰਗ ਸੇਮ ਪੈਟਰਨ ਤੇ ਅਸੀਂ ਐਗਜ਼ਾਮ ਕੰਡਕਟ ਕਰਾਇਆ ਤੇ ਇਸ ਵਿੱਚ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ। ਅਰਾਊਂਡ ਛੇ ਸੌ ਤੋਂ ਬੱਚੇ ਇਸ ਪੇਪਰ 'ਚ ਅਪੀਅਰ ਹੋਏ ਹਨ, ਜਿਸ ਦੇ ਵਿੱਚ ਚਾਰ ਸੌ ਦੇ ਅਰਾਊਂਡ ਜੇ ਡਬਲ ਈ ਮੇਨਸ ਵਿੱਚ ਅਤੇ ਦੋ ਸੌ ਦੇ ਅਰਾਊਂਡ ਨੀਟ ਦੇ ਵਿੱਚ ਬੱਚੇ ਅਪੀਅਰ ਹੋਏ ਹਨ। ਤੇ ਇਸ ਸਾਰੇ ਉਦਮ ਦੇ ਲਈ ਅਸੀਂ ਖਾਸ ਤੌਰ ਤੇ ਧੰਨਵਾਦੀ ਹਾਂ ਸਰਦਾਰ ਚਮਕੌਰ ਸਿੰਘ ਜੀ ਦਾ, ਜਿਹੜੇ ਡੀਓ ਸੀਨੀਅਰ ਸੈਕੰਡਰੀ ਫਿਰੋਜ਼ਪੁਰ, ਅਤੇ ਸੁਨੀਤਾ ਮੈਡਮ ਦਾ, ਜਿਹੜੇ ਓਵਰਆਲ ਕੋਆਰਡੀਨੇਟਰ ਸੀਗੇ ਮਤਲਬ ਹਰ ਫੀਲਡ ਦੇ, ਤੇ ਉਹ ਉਹਨਾਂ ਨੇ ਵੱਧ ਤੋਂ ਵੱਧ ਰਜਿਸਟ੍ਰੇਸ਼ਨਸ ਕਰਵਾ ਕੇ ਅੱਠ ਸੌ ਦੇ ਅਰਾਊਂਡ ਰਜਿਸਟ੍ਰੇਸ਼ਨ ਹੋਈਆਂ ਸੀ, ਜਿਨ੍ਹਾਂ ਦੇ ਵਿੱਚੋਂ ਛੇ ਸੌ ਬੱਚਾ ਟਰਨ ਅਪ ਕੀਤਾ, ਤਾਂ ਬਹੁਤ ਅੱਛਾ ਰਿਸਪੌਂਸ ਮਿਲਿਆ। ਤੇ ਇਹ ਟੈਸਟ ਕੰਡਕਟ ਕਰਵਾਉਣ ਦਾ ਬੇਸਿਕ ਪਰਪਸ ਸੀ ਕਿ ਜਿਹੜੇ ਥੋੜ੍ਹੇ ਜਿਹੇ ਅਨਪ੍ਰਿਵਿਲੇਜਡ ਸੁਸਾਇਟੀਜ਼ ਸੈਕਸ਼ਨਸ ਤੋਂ ਬੱਚੇ ਆਉਂਦੇ ਹਨ, ਨੋ ਡਾਊਟ ਉਹ ਐਸੇ under privilege sections of society ਤੋਂ ਆਉਂਦੇ, ਪਰ ਉਹਨਾਂ ਦੇ ਹੌਸਲੇ ਵਿੱਚ ਕੋਈ ਕਮੀ ਨਹੀਂ ਹੈ। ਬਹੁਤ ਅੱਛੇ ਹੌਸਲੇ ਦੇ ਹਨ, ਬਹੁਤ ਅੱਛਾ ਟੈਲੈਂਟ ਹੈ, ਪਰ ਉਸ ਟੈਲੈਂਟ ਨੂੰ ਨਿਖਾਰਨ ਦੀ ਲੋੜ ਹੈ, ਉਸ ਨੂੰ ਇਨਫੋਰਮੇਸ਼ਨ ਦੀ ਲੋੜ ਹੈ। ਉਹ ਸਾਰੀ ਅਸੀਂ ਜਾਣਕਾਰੀ ਸ਼ੇਅਰ ਕੀਤੀ, ਕਿਸ ਪੈਟਰਨ ਦਾ ਐਗਜ਼ਾਮ ਆਉਂਦਾ ਹੈ, ਉਸ ਵੈਬਸਾਈਟ 'ਤੇ ਜਾ ਕੇ ਕਿਹੜੇ ਪਲੇਟਫਾਰਮ 'ਤੇ ਜਾ ਕੇ ਇਹ ਰਜਿਸਟਰ ਕਰਵਾ ਸਕਦੇ ਹਨ ਤੇ ਕਿਹੜੀ ਕਿਹੜੀ ਕੰਡੀਸ਼ਨਸ ਹਨ ਜਿਹਨਾਂ ਨੂੰ ਫੁੱਲਫਿਲ ਕਰਕੇ ਪੇਪਰ ਕੰਡਕਟ, ਤਾਂ ਜੋ ਅੱਛੇ ਇੱਕ ਇੰਸਟੀਚਿਊਟ, ਅੱਛੇ ਮੈਡੀਕਲ ਕਾਲਜ, ਅੱਛੇ ਇੰਜੀਨੀਅਰਿੰਗ ਕਾਲਜ 'ਚ ਕਿਵੇਂ ਦਾਖਲਾ ਮਿਲ ਸਕੇ, ਉਸ ਦੇ ਸੰਬੰਧੀ ਜਾਣਕਾਰੀ ਸਾਰੀ ਦਿੱਤੀ ਗਈ।
ਤਾਂ ਬਿਲਕੁਲ ਮੌਜੂਦ ਵੀ ਨੇ। ਬੱਚਾ, ਅੱਜ ਤੁਸੀਂ ਇੱਥੇ ਆਏ, ਕੀ ਜਾਣਕਾਰੀ ਤੁਹਾਨੂੰ ਮਿਲੀ?
ਸਰ, ਇੱਕ ਤਾਂ ਸਾਡੇ ਮਤਲਬ ਜੇਈ ਦਾ ਮੌਕ ਟੈਸਟ ਹੋਇਆ, ਉਹ ਵੀ ਮਤਲਬ ਕੰਡਕਟ ਬਹੁਤ ਵਧੀਆ ਕੀਤਾ ਗਿਆ। ਯੂਨੀਵਰਸਿਟੀ ਵੀ ਬਹੁਤ ਵਧੀਆ ਸੀ, ਅਸੀਂ ਘੁੰਮ ਕੇ ਵੀ ਦੇਖੇ ਹੈ ਨਾ। ਅਤੇ ਜੇਈ ਮੇਨਸ ਦੇ ਨੈਕਸਟ ਜਿਹੜੇ ਲੈਵਲ ਦੇ ਪੇਪਰ ਹੋਣੇ ਆ, ਦੋ ਹੋਣੇ ਆ ਸਾਡੇ, ਅਤੇ ਉਹਨਾਂ ਬਾਰੇ ਵੀ ਬਹੁਤ ਮਤਲਬ ਕੰਡੀਸ਼ਨਸ ਉੱਥੇ ਕੀ ਹੋਣਗੀਆਂ, ਪੇਪਰ ਦੇ ਮੌਜੂਦਾ ਕੰਡੀਸ਼ਨਸ ਕੀ ਹੋਣਗੀਆਂ, ਉਹਨਾਂ ਬਾਰੇ ਵੀ ਬਹੁਤ ਸਾਨੂੰ ਦੱਸਿਆ ਗਿਆ। ਅਤੇ ਮਤਲਬ ਸਾਨੂੰ ਬਹੁਤ ਮੋਟੀਵੇਟ ਵੀ ਕੀਤਾ ਗਿਆ ਜੇਈ ਮੇਨਸ ਵਾਸਤੇ, ਸਾਨੂੰ ਪ੍ਰੈਪਰੇਸ਼ਨ ਵਾਸਤੇ ਕੀ ਕੁਝ ਕਰਨਾ ਚਾਹੀਦਾ, ਉਹ ਵੀ ਬਹੁਤ ਕੁਛ ਸਾਨੂੰ ਦੱਸਿਆ।
ਜਿਹੜੀ ਇਹ ਉਪਰਾਲੇ ਹੋ ਰਹੇ ਨੇ ਇਹ ਵਧੀਆ, ਬੱਚਿਆਂ ਨੂੰ ਅੱਗੇ ਇਸ ਚੀਜ਼ ਦੇ ਬਾਰੇ ਪਤਾ ਲੱਗਦਾ ਹੈਗਾ, ਉਹਨਾਂ ਨੂੰ ਪੇਪਰ ਦੇ ਵਿੱਚ ਆਸਾਨੀ ਹੁੰਦੀ ਹੈ ਜਦੋਂ ਪੇਪਰ ਦੀ ਤਿਆਰੀ ਕਰਨੀ ਹੁੰਦੀ ਹੈ।
ਹਾਂਜੀ ਸਰ, ਬਹੁਤ ਅੱਜ ਸਾਨੂੰ ਬਹੁਤ ਮੋਟੀ ਮੋਟੀਵੇਟ ਕੀਤਾ ਗਿਆ। ਜਿਹੜੇ ਜੇਈ ਦਾ ਐਗਜ਼ਾਮ ਹੋਣਾ ਅੱਗੇ, ਉਹਦੇ ਬਾਰੇ ਵੀ ਦੱਸਿਆ ਗਿਆ, ਪ੍ਰੈਪਰੇਸ਼ਨ ਸੇਮ ਆਹੀ ਚੀਜ਼ ਮੋਟੀਵੇਟ ਕੀਤਾ ਗਿਆ।
ਤਾਂ ਕਿਵੇਂ ਦੇਖਦੇ ਹੋ ਤੁਸੀਂ ਅੱਜ ਜਿਹੜੀ ਤੁਸੀਂ ਪੇਪਰ ਇੱਥੇ ਦਿੱਤਾ ਔਰ ਤੁਹਾਨੂੰ ਕੀ ਨੌਲੇਜ ਮਿਲੀ?
ਸਾਨੂੰ ਬਹੁਤ ਵਧੀਆ ਨੌਲੇਜ ਮਿਲੀ, ਮਤਲਬ ਕਿ ਅਸੀਂ ਅਗਾਂਹ ਕੀ ਕਰ ਸਕਦੇ ਹਾਂ। ਇਸ ਤੋਂ ਇਸ ਤੋਂ ਅਸੀਂ ਬਹੁਤ ਕੁਛ ਸਿੱਖਿਆ ਵੀ ਅਸੀਂ ਬਹੁਤ ਕੁਛ ਅੱਗੇ ਕਰ ਸਕਦੇ ਹਾਂ।
ਤਾਂ ਹੋਰ ਵੀ ਸਟੂਡੈਂਟਸ ਮੌਜੂਦ ਹੈ। ਬੇਟਾ, ਅੱਜ ਤੁਸੀਂ ਇੱਥੇ ਪਹੁੰਚੇ, ਕੀ ਜਾਣਕਾਰੀ ਮਿਲੀ, ਅੱਗੇ ਤੁਸੀਂ ਕੀ ਬਣਨਾ ਚਾਹੁੰਦੇ ਹੈਗੇ ਹੋ ਜੀ?
ਸਰ, ਪਹਿਲਾਂ ਤਾਂ ਮੋਸਟਲੀ ਸਟੂਡੈਂਟ ਹੁੰਦੇ ਆ ਕਿ ਜਿਹੜੇ ਮੈਡੀਕਲ, ਨਾਨ ਮੈਡੀਕਲ ਰੱਖ ਲੈਂਦੇ ਆ, ਬਟ ਅੱਗੇ ਫੀਲਡ ਦਾ ਨਹੀਂ ਪਤਾ ਹੁੰਦਾ ਉਹਨਾਂ ਨੇ ਕੀ ਕਰਨਾ ਜਾਂ ਕੀ ਨਹੀਂ। ਸਭ ਤੋਂ ਵਧੀਆ ਗੱਲ ਇਹ ਲੱਗੀ ਕਿ ਉੱਥੇ ਆ ਕੇ ਇਹਨਾਂ ਨੇ ਇਹ ਦੱਸਿਆ ਕਿ ਤੁਸੀਂ ਨਾਨ ਮੈਡੀਕਲ ਤੋਂ ਅੱਗੇ ਤੁਸੀਂ ਕਿਹੜੇ ਕਿਹੜੇ ਫੀਲਡ 'ਚ ਜਾ ਸਕਦੇ ਹੋ, ਜਿਵੇਂ ਮਕੈਨੀਕਲ ਇੰਜੀਨੀਅਰਿੰਗ ਹੋ ਗਈ ਜਾਂ ਮਤਲਬ ਕਿ ਇਲੈਕਟ੍ਰੋਨਿਕ ਜਾਂ ਕੋਈ ਵੀ। ਅਤੇ ਮੈਥ।
ਸਪੈਸ਼ਲੀ ਪਹਿਲਾਂ ਆ ਕੇ ਸਾਡੇ ਹੋਸਟਲ 'ਚ ਸਾਨੂੰ ਪਹਿਲਾਂ ਵੀ ਕੈਰੀਅਰ ਕਾਉਂਸਲਿੰਗ ਹੋਈ ਸੀ, ਉਸ ਟਾਈਮ ਇਹਨਾਂ ਨੇ ਬਹੁਤ ਵਧੀਆ ਸਮਝਾਇਆ ਸੀ ਸਾਨੂੰ ਉੱਥੇ। ਅਤੇ ਉਸ ਤੋਂ ਬਾਅਦ ਹੁਣ ਇਹਨਾਂ ਨੇ ਦੱਸਿਆ ਕਿ ਨੈਕਸਟ ਸਾਡੇ ਕਿਹੜੇ ਕਿਹੜੇ ਫੀਲਡ ਨਿਕਲਦੇ ਆ, ਜਾਂ ਨੀਟ ਤੋਂ ਬਾਅਦ ਜਾਂ ਜੇਈ ਤੋਂ ਬਾਅਦ ਕਿਸ ਤਰ੍ਹਾਂ ਕਿਹੜੇ ਟੈਸਟ ਕਿਸ ਟਾਈਮ ਕੰਡਕਟ ਹੋਣਾ, ਕੀ ਉਹਨਾਂ ਦਾ ਰਿਜ਼ਲਟ। ਇਹਨਾਂ ਨੇ ਸਾਰਾ ਸਾਨੂੰ ਬਹੁਤ ਬਰੀਫ 'ਚ ਵਧੀਆ ਦੱਸਿਆ।
ਇਦਾਂ ਦੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਹੈਗੇ, ਬੱਚਿਆਂ ਨੂੰ ਅੱਗੇ ਵੀ ਇਦਾਂ ਦੇ ਮਿਲਣੀ ਚਾਹੀਦੀ ਹੈਗੀ।
ਹਾਂਜੀ ਸਰ, ਕਿਉਂਕਿ ਨਾ ਕਾਫੀ ਸਟੂਡੈਂਟਸ ਹੁੰਦੇ ਇਸ ਚੀਜ਼ ਪ੍ਰਤੀ ਅਵੇਅਰ ਨਹੀਂ ਹੁੰਦੇ ਜਿਹੜੇ ਨੋਰਮਲ ਸਕੂਲਸ ਦੇ ਹੁੰਦੇ ਆ, ਅਤੇ ਕਾਫੀ ਹੁਣ ਜਿਹੜੇ ਹੁਣ ਸਰ ਆਏ ਸੀਗੇ, ਇਹਨਾਂ ਨੇ ਸਾਨੂੰ ਕਾਫੀ ਇਨਫੋਰਮੇਸ਼ਨ ਦਿੱਤੀ ਤਾਂ ਕਿ ਅੱਗੇ ਵੀ ਹੁਣ ਸਾਡੇ ਵੀ ਭੈਣ ਭਰਾ ਹੈ, ਅੱਗੇ ਜਾ ਕੇ ਅਸੀਂ ਉਹਨਾਂ ਨੂੰ ਵੀ ਦੱਸਾਂਗੇ। ਇਹੋ ਜਿਹੇ ਉਪਰਾਲੇ ਤਾਂ ਹੋਣੇ ਹੀ ਚਾਹੀਦੇ, ਕਿਉਂਕਿ ਸਟੂਡੈਂਟਸ ਕਾਫੀ ਗਰੀਬ ਘਰਾਂ ਤੋਂ ਹੁੰਦੇ ਆ ਅਤੇ ਉਹਨਾਂ ਨੂੰ ਹੁੰਦਾ ਕਿ ਉਹ ਇਸ ਚੀਜ਼ ਦਾ ਬੈਨੀਫਿਟ ਲੈ ਲੈਣ।
ਤਾਂ ਬਿਲਕੁਲ ਅੱਜ ਦੂਰੋਂ ਦੂਰੋਂ ਜਿਹੜੇ ਫਿਰੋਜ਼ਪੁਰ ਜ਼ਿਲ੍ਹੇ ਦੇ ਸਕੂਲ ਹੈਗੇ ਸੀਗੇ, ਸਰਕਾਰੀ ਸਕੂਲਾਂ ਤੋਂ ਬੱਚੇ ਜਿਹੜੇ ਅੱਜ ਇੱਥੇ ਪਹੁੰਚੇ ਔਰ ਉਹਨਾਂ ਨੂੰ ਇਹ ਜਿਹੜੀ ਆ ਜਾਣਕਾਰੀ ਮਿਲੀ ਔਰ ਉਹਨਾਂ ਦਾ ਕਹਿਣਾ ਹੈਗਾ ਕਿ ਇਹ ਵਧੀਆ ਉਪਰਾਲਾ ਹੈ, ਇਹ ਅੱਗੇ ਵੀ ਇਦਾਂ ਦਾ ਚੱਲਦਾ ਰਹਿਣਾ ਚਾਹੀਦਾ ਹੈਗਾ ਤਾਂ ਕਿ ਬੱਚਿਆਂ ਨੂੰ ਜਿਹੜੀ ਜਾਣਕਾਰੀ ਹੈ ਉਹ ਮਿਲਦੀ ਰਹੇ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।